ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲੋ ਜੀ ਬਾਈ, ਅੱਜ ਪਹੁੰਚੇ ਹੋਏ ਆ SURINDERA 930 Nabha. ਇਹਨਾਂ ਦੀ ਅੱਜ ਨਾ ਕੰਬਾਈਨ ਦੀ ਇੰਡਸਟਰੀ ਦਾ ਧਮਾਕਾ ਹੀ ਆ। 31 ਕੰਬਾਈਨਾਂ ਇੱਕ ਦਿਨ 'ਚ ਡਿਲੀਵਰੀ ਆ। ਚਲੋ ਦਿਖਾਉਂਦੇ ਆ ਤੁਹਾਨੂੰ ਹਨਾ ਵੀ 31 ਮਸ਼ੀਨਾਂ ਦੀ ਡਿਲੀਵਰੀ ਹੈ ਜਿਹੜੀ, ਕਿਹੜੇ ਕਿਹੜੇ ਸੂਬੇ 'ਚ ਜਾਣੀਆਂ ਇਹ ਆ। ਲਓ ਜੀ, ਲੱਗੀਆਂ ਨਿਕਲਣ ਕੰਬਾਈਨਾਂ, ਇੱਕ ਨੰਬਰ ਨਿਕਲ ਗਈ। ਬਾਕੀ ਤੁਹਾਨੂੰ ਦਿਖਾਉਂਦੇ ਆ ਨਾ ਹੋਰ ਵੀ ਬਹੁਤ ਸੋਹਣੀਆਂ ਕੰਬਾਈਨਾਂ ਜਿਹੜੀਆਂ ਨਾ SURINDERA ਦੀਆਂ। ਤੁਸੀਂ ਸੁਣਿਆ ਹੀ ਹੋਣਾ ਨਾ ਮੇਰੇ ਵੀਰ ਜਿਹੜੇ ਬਹੁਤ ਜ਼ਿਆਦਾ ਇਹ ਚੀਜ਼ ਨੂੰ ਹਨਾ ਅੱਜ ਕੱਲ੍ਹ ਜਿੱਕਣਾ ਆਪਾਂ ਨਵੀਂ ਮਸ਼ੀਨ ਦੇ ਵਿੱਚ ਉਹ ਕਰਦੇ ਆ ਨਾ। ਆ ਦੇਖੋ ਕਿਆ ਰੰਗ ਰੂਪ। ਬਾਕੀ ਇੱਧਰ ਇੱਕ ਮਸ਼ੀਨ ਨਿਕਲ ਗਈ। ਬਾਕੀ ਆਪਣਾ ਗਿੱਲ ਬਾਈ ਅੱਜ ਪਹੁੰਚਿਆ ਹੋਇਆ। 31 ਮਸ਼ੀਨਾਂ ਦੀ ਡਿਲੀਵਰੀ, ਬਹੁਤ ਬੜਾ ਧਮਾਕਾ ਹੈ ਬਾਈ ਹੈ ਨਾ। ਇੱਕ ਇੰਡਸਟਰੀ ਦੇ ਵਿੱਚੋਂ 31 ਮਸ਼ੀਨਾਂ ਵੀ ਤੁਸੀਂ ਹਿਸਾਬ ਲਾ ਲਓ, ਧਮਾਕਾ ਹੀ ਹੈ ਇੱਕ SURINDERA 930 ਦਾ। ਇਹ ਚੱਲੀ ਆ 2 ਨੰਬਰ। ਗਿੱਲ ਬਾਈ ਠੀਕ ਆ?
ਕੀ ਹਾਲ ਆ ਜੀ? ਠੀਕ ਠਾਕ ਹੋ? ਬਹੁਤ ਵਧੀਆ। ਸਾਡੇ ਨਿੰਦਰ ਬਾਈ ਵੀ ਪਹੁੰਚੇ ਹੋਏ ਨੇ ਇੱਥੇ, ਨਿੰਦਰ ਬਾਈ ਵੀ ਪਹੁੰਚੇ ਹੋਏ ਨੇ
ਗਿੱਲ ਬਾਈ ਸਾਡਾ ਜੇ ਪਛਾਣ ਨਹੀਂ ਹੁੰਦਾ, ਪੂਰਾ ਸਰਪੰਚ ਹੀ ਬਣਿਆ ਹੋਇਆ ਸਾਡਾ ਅਜੇ ਹੈਂ। ਦੋ ਨਿਕਲ ਗਈਆਂ, 31 ਮਸ਼ੀਨਾਂ ਦੀ ਡਿਲੀਵਰੀ ਬਾਈ SURINDERA। ਬਹੁਤ ਸੋਹਣੀ ਕੰਬਾਈਨ ਆ ਨਾ ਜਿਹੜੀ ਬਣਾਈ ਹੋਈ। ਬਾਕੀ ਦੇਖ ਲਓ ਮੇਲਾ ਲੱਗਿਆ ਹੋਇਆ ਬਾਈ ਅੱਜ ਕੰਪਨੀ ਦੇ ਵਿੱਚ ਹੈ ਨਾ। ਮੈਂ ਕਹਿੰਦਾ ਵੀ ਬਹੁਤ ਵਧੀਆ ਜਿਹੜਾ ਨਾ ਸਟਾਫ ਮੈਂਬਰ ਜਾਂ ਵੀ ਕੋਈ ਹੋਰ ਵੀ ਕੋਈ ਗੱਲਬਾਤ ਬਹੁਤ ਸੋਹਣੀ ਵੀਰਾਂ ਨਾਲ ਦਾ ਲੱਗਿਆ, ਜਿਹੜਾ ਡੀਲਿੰਗ ਵੀ ਬਹੁਤ ਸੋਹਣੀ ਆ। ਬਾਕੀ ਤੁਸੀਂ ਇੱਕ ਵਾਰ ਕੰਪਨੀ ਜ਼ਰੂਰ ਹਨਾ ਬਾਈ ਉਹਨਾਂ ਨੂੰ ਦਿਓ ਮੌਕਾ। ਹੁਣ ਤਾਂ ਬਾਈ ਪਤਾ ਹੀ ਨਹੀਂ ਲੱਗਦਾ ਵੀ ਕਿੰਨੀਆਂ ਕੁ ਨਿਕਲ ਗਈਆਂ ਹਨਾ। ਬਾਈ ਉਹਨੀ ਐਨ ਉੱਪਰ ਰੈਡੀ ਬੈਠੇ ਆ, ਬਸ ਮੰਨ ਲਓ ਗੇਅਰ ਮਾਰਨਾ, ਗੇਅਰ ਮਾਰ ਕੇ ਹਨਾ ਮਸ਼ੀਨ ਆ ਜਿਹੜੀ ਬਸ ਅੰਦਰ ਤੋਂ ਬਾਈ ਲਾਈਨ ਆ ਰਹੀ ਆ, ਗਿਣਤੀ ਤਾਂ ਹੋਈ ਨਹੀਂ ਹੈਗੀ। ਬਾਕੀ ਇੱਧਰ ਆਪਣੇ ਨਾਲ ਬਾਈ ਜੀ ਉਹਨੀ ਹਨਾ ਗੱਲਬਾਤ ਕਰਨਗੇ।
Thank you sir. ਅੱਜ ਸਰ ਆਪਣੇ 31 ਮਸ਼ੀਨਾਂ ਦੀ ਡਿਲੀਵਰੀ ਆ ਸਰ। ਹਾਂਜੀ ਸਰ, 31 ਮਸ਼ੀਨਾਂ ਜਿਹੜੀਆਂ ਆਪਾਂ ਪੰਜਾਬ ਆਪਣੇ ਐਮਪੀ ਔਰ ਯੂਪੀ ਦੇ ਵਿੱਚ ਸਰ ਭੇਜ ਰਹੇ ਹਾਂ। 31 ਮਸ਼ੀਨਾਂ ਦੀ ਡਿਲੀਵਰੀ ਆ ਸਰ ਆਪਣੀ। ਹਾਂਜੀ ਸਰ।
ਤੇ ਆਪਣੇ ਇੱਕੋ ਤਰ੍ਹਾਂ ਦਾ ਮਾਡਲ, ਰੈਗੂਲਰ ਮਾਡਲ ਦਾ ਜਿਹੜਾ
ਰੈਗੂਲਰ ਮਾਡਲ ਜਿਹੜਾ 930 ਚੱਲ ਰਿਹਾ ਸਰ, ਉਹੀ ਜਾ ਰਿਹਾ ਜੀ।
ਅੱਛਾ, ਆਪਣੇ ਕੋਲ ਆਪਾਂ ਮਾਡਲਾਂ ਕੀ ਚੱਲ ਰਹੀ ਆਪਣੇ ਇਸ ਟਾਈਮ ਆਪਾਂ ਨੂੰ ਕਿੰਨੇ ਇੰਚ ਦੇ ਕਿੰਨੇ ਤਰ੍ਹਾਂ ਦੇ ਵਿੱਚ ਆਪਾਂ ਨੂੰ ਜੋ
ਬਿਲਕੁਲ ਜੀ। ਸਰ, SURINDERA ਆਪਾਂ ਨੂੰ ਤਿੰਨ ਤੋਂ ਚਾਰ ਤਰ੍ਹਾਂ ਦੇ ਵਿੱਚ ਮੋਬਾਈਲ ਮਸ਼ੀਨ ਦੇ ਰਹੀ ਹੈ, ਜਿਹੜਾ ਕਿ 36 ਇੰਚੀ ਤੋਂ ਲੈ ਕੇ 52 ਇੰਚ ਤੱਕ ਮਸ਼ੀਨ ਆ ਰਹੀ ਹੈ ਜੀ, ਜਿਹਦੇ ਵਿੱਚ
ਬਾਕੀ ਤਾਂ ਫੁੱਲ ਰਿਵਿਊ ਹੈ ਨਾ ਬਾਈ, ਇੱਥੇ ਤਾਂ ਮਸ਼ੀਨ ਤਾਂ ਮਸ਼ੀਨ ਜਾ ਰਹੀ ਆ ਬਾਈ, ਇੱਕ ਆਵਾਜ਼ ਆਉਂਦੀ ਨਹੀਂ ਹੈ ਨਾ। ਫੁੱਲ ਰਿਵਿਊ ਹੈ ਜਿਹੜਾ ਆਪਾਂ ਉਹ ਆਪਣੇ ਪੇਜ NINDER RATTON ਤੇ ਨਾ ਕਰਾਂਗੇ। ਇੱਕ ਹੋਰ ਨਿਕਲ ਗਈ ਜਿਹੜੀ ਹੈ ਨਾ ਨਾਲ ਦੀ ਨਾਲ ਬਾਈ ਤਿਆਰ ਹੋ ਕੇ ਕੰਬਾਈਨਾਂ ਪਿੱਛੇ ਲਾਈਨ ਲੱਗੀ ਆ ਰਹੀ ਆ। ਇੱਥੇ ਆ ਕੇ ਜਿਹੜਾ ਹਨਾ ਚਾਸੀ ਪੰਚ ਹੁੰਦਾ, ਇਹ ਬਾਈ ਮਸ਼ੀਨੀ ਪੰਚ ਹੁੰਦਾ। ਦੇਖੋ ਕੱਲੀ ਕੱਲੀ ਮਸ਼ੀਨ ਆਈ ਜਾਂਦਾ, ਉਹ ਹਿੱਸੇ ਤੇ ਹੁਣ ਕੁਝ ਨਹੀਂ ਹੈਗਾ ਹਨਾ। ਉਹ ਲੱਗ ਗਈ ਮਸ਼ੀਨ ਪੰਚਿੰਗ ਵਾਲੀ। ਇਹ ਹਿੱਸੇ ਤੇ ਪੰਚ ਹੁੰਦਾ ਜਿਹੜਾ ਨਾ, ਉਹ ਪੰਚਿੰਗ ਹੋਣ ਲੱਗ ਗਈ ਬਾਈ। ਲਓ ਜੀ, ਉਹ ਦੇਖੋ ਸਾਹਮਣੇ ਅੱਖਰ ਆ ਜਿਹੜੇ ਆ ਨਾ ਲਿਖਦੀ ਮਸ਼ੀਨ। ਲਓ ਜੀ, ਲਓ ਜੀ, ਲੱਗ ਗਿਆ ਬਾਈ ਇਹਦਾ ਹਨਾ ਪੰਜ ਨੰਬਰ SAI 930 H 24 1702। ਚੱਲ ਬਾਈ ਚੱਲ। ਬਹੁਤ ਸੋਹਣੀ ਜਿਹੜੀ ਕੰਬਾਈਨ ਦੀ ਲੁੱਕ ਆ ਹਨਾ, ਮੈਂ ਕਹਿੰਦਾ ਵੀ ਲੁੱਕ ਵਾਲੀ ਤਾਂ ਗੱਲਬਾਤ ਐਂਡੇ ਲਾਈ ਹੋਈ ਆ। ਆਹ ਦੇਖੋ ਇੱਧਰ BS4 engine ਨਾਲ ਆ ਸਾਰੀਆਂ ਹੀ। ਠੀਕ ਠਾਕ ਹੋ?
ਹਾਂ ਹਾਂ, ਬਹੁਤ ਵਧੀਆ।
ਚੱਲੇ, ਛੁੱਟੀ ਹੋ ਗਈ?
ਹਾਂ ਹਾਂ, ਸਟਾਫ ਬਣਾਉਣੇ ਆਪਾਂ ਸਟਾਫ ਵਰਕਰ।
ਹਾਂ, ਕਿਹੜਾ ਸਟਾਫ ਵਰਕਰ ਬਣਾਉਂਦੇ ਹੋ? ਠੀਕ ਹੈ, ਠੀਕ ਹੈ, ਸ਼ੁਕਰੀਆ ਬਾਈ। ਇਹ ਬਾਈ ਆਪਣੀ ਵੀਡੀਓ ਦੇਖਦੇ ਆ ਨਾ, ਬਹੁਤ ਪਿਆਰ ਮਿਲਦਾ ਬਾਈ ਯਾਰ ਇਹੋ ਜਿਹੀ ਕੰਪਨੀਆਂ ਦੇ ਵਿੱਚ ਆ ਕੇ ਹਨਾ। ਬਾਕੀ ਅਜੇ ਰਹਿਣੀਆਂ ਬਾਈ, ਖਾਸੀਆਂ ਮਸ਼ੀਨਾਂ ਰਹਿਣੀਆਂ ਹਜੇ, ਬਾਕੀ ਕੁਛ ਨਿਕਲ ਵੀ ਗਈਆਂ ਹਨਾ। ਬਾਕੀ ਹੁਣ ਆਪਾਂ ਬਾਕੀ ਇਧਰ ਵੀਰ ਹੋਣੀ ਦੱਸਣ ਲੱਗੇ ਆ ਹਨਾ ਵੀ ਜੋ ਵੀ ਇਹਦੇ ਵਿੱਚ ਮਾਡਲਾਂ ਦੇ ਵਿੱਚ ਖੂਬੀ ਆ।
ਹੋਰ ਰਨਿੰਗ ਆਈਟਮਾਂ ਜਿੰਨੀਆਂ ਵੀ ਹੋ ਗਈਆਂ ਸਰ, ਉਹ ਸਾਰੀਆਂ ਆਪਾਂ ਨਾਲ ਦੇ ਕੇ ਭੇਜਦੇ ਹਾਂ ਜੀ।
ਹਾਂਜੀ, ਉਹ ਨਾਲ ਦੇ ਕੇ।
ਬਾਕੀ ਅਦਰਵਾਈਜ਼ ਆਪਣੀ servicing van all over India ਦੇ ਵਿੱਚ ਅਵੇਲੇਬਲ ਰਹਿੰਦੀਆਂ ਨੇ ਜੀ।
ਠੀਕ ਹੈ, ਠੀਕ।
ਹਾਂਜੀ ਸਰ.
ਸੋ ਬਾਕੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਧੰਨਵਾਦ ਜੀ ਇੰਨੀ
Thank you sir.
ਬਹੁਤ ਬਹੁਤ ਮੁਬਾਰਕਾਂ ਜੀ
ਜਾਣਕਾਰੀ ਲਈ, ਮੁਬਾਰਕਾਂ ਜੀ ਤੁਹਾਨੂੰ
Thank you sir, thank you ਜੀ, thank you,
SURINDERA family ਨੂੰ
ਜੀ।
thank you sir.
ਬਹੁਤ ਮੁਬਾਰਕ।
ਬਹੁਤ ਬਹੁਤ ਮੁਬਾਰਕਾਂ ਸਰ, thank you ਜੀ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ, thank you.
Gill ਬਾਈ
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਇਹ ਉਹੀ ਗਿੱਲ ਹੈ ਕਹਿੰਦੇ।
ਸਤਿ ਸ੍ਰੀ ਅਕਾਲ ਬੁਲਾਈ ਜਾਂਦਾ, ਹੋਰ ਗੱਲਬਾਤ ਵੀ ਦੱਸ।
ਹਾਂਜੀ, ਧਮਾਕਾ ਕਰਤਾ ਜੀ।
ਗਿੱਲ ਬਾਈ ਧਮਾਕਾ ਹੀ ਕਰਤਾ ਜਨਾ। ਹਾਂ, 31 ਮਸ਼ੀਨਾਂ ਹਾਂ,
ਕਹਿੰਦੇ ਨੇ। ਤਾਂ ਇਹਦਾ SURINDERA ਕਹਿੰਦੇ ਨੇ।
ਵੀ ਜਿੱਦਣ ਇਹ ਧੂੜ ਕੱਢਦੀ ਆ, ਵੀ ਇਕੱਠੀ ਹੋ ਕੱਢਦੀ ਆ।
ਬਿਲਕੁਲ ਜੀ, ਬਿਲਕੁਲ। ਪਹਿਲੀ ਵਾਰ ਦੇਖਣ ਚ ਆਇਆ ਵੀ ਇਕੱਠੀਆਂ 31 32 ਮਸ਼ੀਨਾਂ ਨਿਕਲਦੀਆਂ।
ਮੈਂ ਤਾਂ ਆਪਾਂ ਕਦੇ ਦੇਖਿਆ ਨਹੀਂ ਨਾ ਪੰਜ ਸੱਤ ਮਸ਼ੀਨਾਂ ਦੇ ਵੱਧ ਮਸ਼ੀਨ।
ਹਾਂ, ਨਹੀਂ ਦੇਖਿਆ ਜੀ। ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਮਸ਼ੀਨਾਂ ਦਾ ਕੰਮ ਕਰਦਿਆਂ ਨੂੰ, ਕਾਫੀ ਸਮਾਂ ਦੇ ਆਪਾਂ ਇਹ ਲਾਈਨ 'ਚ ਆ, ਪਰ ਇੰਨੀਆਂ ਮਸ਼ੀਨਾਂ ਕਦੇ ਨਹੀਂ ਦੇਖੀਆਂ ਵੀ 31 32 ਕੰਬਾਈਨਾਂ ਰੈਗੂਲਰ ਬਾਹਰ ਨਿਕਲਦਾ ਹਨਾ।
ਹੂੰ ਹੂੰ ਹਾਂ, ਸਹੀ ਗੱਲ ਆ। ਰੋਡ ਤੇ ਇੱਕ ਗੱਲ ਆ, ਧੂੜ ਪੱਟੀ ਜਾਣੀ ਅੱਜ,
ਅੱਜ ਤਾਂ ਤਕਰੀਬਨ ਰੋਡ ਤੇ SURINDERA ਹੀ SURINDERA ਹੋ ਜਾਣੀ ਆ।
ਕਈਆਂ ਨੂੰ ਨੀਂਦ ਨਹੀਂ ਆਉਣੀ ਅੱਜ, ਕਈਆਂ ਨੂੰ ਅੱਜ ਨੀਂਦ ਨਹੀਂ ਆਉਣੀ ਹੈਗੀ ਹੈ ਨਾ।
ਇੱਕ ਮੈਂ ਇੱਕ ਹੋਰ ਆ ਵੀਰ ਜੀ, ਇਹ ਆ ਤੁਹਾਡੇ ਵਾਲਾ।
ਰਹਿ ਗਈਆਂ ਵੀਰੇ, ਨਿਕਲਦੀਆਂ ਦਾ ਪਤਾ ਹੀ ਨਹੀਂ ਲੱਗਿਆ ਹਨਾ, ਵੀ ਨਾਲ ਦੀ ਨਾਲ ਪੰਚ ਹੋਈ ਜਾਂਦਾ ਹਿੱਸੇ ਦੇ ਉੱਥੇ, ਨਾਲ ਦੀ ਨਾਲ ਮਸ਼ੀਨ ਨਿਕਲੀ ਜਾਂਦੀ ਆ। ਬਾਕੀ ਇਧਰ ਆ ਹੁਣ ਟਰਾਲਾ ਇਹਨੇ ਵੀ ਪਾ ਲਿਆ ਮਗਰ, ਆ ਦੇਖੋ ਜਿਹੜੀ ਉਰੇ ਤੇ ਗਈ ਆ ਨਾ, ਬਾਈ ਜੀ ਨੇ ਦੱਸਿਆ ਜਿਵੇਂ ਆਪਾਂ ਨੂੰ। ਬਾਕੀ ਇਹਦੇ ਫੁੱਲ ਰਿਵਿਊ ਨਾ ਫੇਰ ਕਰਾਂਗੇ ਬਾਈ। ਇੰਨੇ ਇੰਨੇ ਮਸ਼ੀਨਾਂ ਦੇ ਗੜ੍ਹ ਦੇ ਵਿੱਚ ਨਾ 31 32 ਮਸ਼ੀਨਾਂ ਨਿਕਲਣੀਆਂ। ਹੁਣ ਦੇਖੋ ਕਿਵੇਂ ਵੀ ਸਾਰੇ ਜਿਹਨੇ ਜਿਹਨੇ ਮਸ਼ੀਨਾਂ ਵੀਰ ਹੋਣੀ, ਕੁਛ ਡੀਲਰਾਂ ਦੀਆਂ ਨਾ ਬਾਹਰਲੇ ਉਹਨਾਂ 'ਚ, ਕੁਛ ਮੰਨ ਲਓ ਆਪਣੀਆਂ ਲੈਣ ਆਏ ਹੋਏ ਆ ਵੀਰ, ਜਿਵੇਂ ਆਹ ਦੇਖੋ ਬਾਹਰਲੇ ਸੂਬੇ ਤੋਂ ਆਏ ਹੋਏ ਆ ਨਾ। ਨਾਲ ਦੀ ਨਾਲ ਬਾਈ ਆਈ ਜਾਂਦਾ, ਗੱਡੀਆਂ ਆਈ ਜਾਂਦੀਆਂ, ਨਾਲ ਦੀ ਨਾਲ ਬਾਹਰ ਜਾਈ ਜਾਂਦੀਆਂ। ਇਹ ਨਿਕਲ ਗਈ 14ਵੀਂ 15ਵੀਂ ਮਸ਼ੀਨ ਨਿਕਲ ਗਈ। ਹਜੇ ਬਾਈ ਜਾਈ ਜਾਂਦੀਆਂ, ਨਿਕਲੀ ਜਾਂਦੀਆਂ ਨਾ 31 ਕੰਬਾਈਨਾਂ ਬਾਈ। ਜਦੋਂ ਰੋਡ ਤੇ ਕਿਤੇ ਜਾਣੀਆਂ ਹਨਾ, ਤਾਂ ਮੰਨ ਲਓ ਇਹਨੇ ਪੂਰਾ ਰੋਡ ਤੇ ਪਤਾ ਲੱਗਣਾ ਵੀ ਇਹ SURINDERA ਹਨਾ ਕੰਪਨੀ ਵੀ ਹੈਗੀ ਆ ਕਿਤੇ। 31 ਮਸ਼ੀਨਾਂ, ਲਾਸਟ ਮਸ਼ੀਨ ਆ ਬਾਈ ਹਨਾ। 31 ਮਸ਼ੀਨਾਂ ਦੀ ਵੀਡੀਓ ਤਾਂ ਬਾਈ ਇੰਨੀ ਕੈਚ ਕਰਨੀ ਔਖੀ ਆ ਵੀ ਨਾਲ ਦੀ ਨਾਲ ਆ ਬਾਈ ਦੇਖੋ ਐਨ ਪੂਰਾ ਤਣ ਕੇ ਬੈਠਾ ਵੀ ਅੱਜ 31ਵੀਂ ਮਸ਼ੀਨ ਬਾਈ ਦੀ ਚੱਲੀ ਆ। ਬਾਕੀ ਨਿਕਲ ਗਈਆਂ। ਹੁਣ ਆਪਾਂ ਚੱਲਦੇ ਆ ਥੋੜਾ ਦਫ਼ਤਰ ਦੇ ਵਿੱਚ, ਚਾਹ ਪਾਣੀ ਪੀਂਦੇ ਆ, ਫਿਰ ਜਿਹੜੀ ਵਾਪਸੀ ਆ ਨਾ। ਬਹੁਤ ਸੋਹਣਾ ਜਿਹੜਾ ਦਫ਼ਤਰ ਦਫ਼ਤਰ ਵੀ ਬਣਾ ਕੇ ਇਹਨਾਂ ਨੇ। SURINDERA 930 combine industry ਦਾ ਟੂਰ ਕਰਦੇ ਆ ਬਾਈ ਅੱਜ। ਤੁਹਾਨੂੰ ਪੇਂਟ ਕੁਆਲਿਟੀ ਹੁੰਦੀ ਦਿਖਾਉਂਦੇ ਆ ਨਾ। ਪੇਂਟ ਹੁੰਦਾ ਨਾ ਜਦੋਂ ਇੱਕ ਨਾ ਲਾਈਨ ਤੇ ਨਾ ਚੱਲਦਾ ਸਿਸਟਮ, ਜਿਵੇਂ ਆਹ ਰੇਹੜੀ ਤੇ ਆ ਪਿਆ ਨਾ, ਗੱਡੀ ਤੇ ਰੀਲ ਪਈ ਆ, ਬਾਕੀ ਆ ਸਿਸਟਮ ਪਿਆ, ਕੱਲਾ ਕੱਲਾ ਪਾਰਟ ਆ ਜਿਹੜਾ ਬਾਈ ਐ ਕੁੰਡਿਆਂ 'ਚ ਪਾ ਕੇ ਹਨਾ, ਮੈਂ ਕਹਿੰਦਾ ਵੀ ਸਾਰਾ ਹੀ ਲਾ ਦਿੰਦੀ ਆ। ਬਾਕੀ ਭੱਠੀ ਪੇਂਟ। ਸਾਡੀ ਟੀਮ ਅੱਜ ਭਵਨ ਗਿੱਲ ਬਾਈ, ਨਿੰਦਰ ਰਤੋਂ, ਦਿਲਪ੍ਰੀਤ ਢਿੱਲੋਂ ਵਰਗੇ ਪਹੁੰਚੇ ਹੋਏ ਆ। ਇੱਧਰ ਨਾਲ ਦੀ ਨਾਲ ਕਟਰ ਕੁਟਰ ਤਿਆਰ ਹੁੰਦੇ ਆ ਹਨਾ। ਬੜਾ ਵਧੀਆ ਬਾਈ ਜੁਗਾੜ ਆ ਇਹਨਾਂ ਦਾ ਵੀ, SURINDERA ਵਾਲਿਆਂ ਦਾ ਵੀ। ਗਿੱਲ ਬਾਈ ਕਿੱਦਾਂ?
ਇਹਦਾ ਗੱਲਬਾਤ ਆ ਬਾਈ, ਨਜ਼ਾਰੇ ਬੰਨੇ ਪਏ ਨੇ।
ਹਾਂ, ਸਿਰਾ ਮੁੱਛ ਥੋੜੀ ਉੱਪਰ ਨੂੰ ਜਾਂਦੀ ਆ ਜੋ ਹੋਰ।
ਮੈਂ ਕਹਿੰਦਾ ਇੱਕ ਨੰਬਰ ਕੁਆਲਿਟੀ ਆ। ਮੁੱਛ ਮਸ਼ੀਨ ਦੇਖ ਕੇ ਲਈ ਜਾਂਦੀ ਆ।
ਹਾਂ,
ਹਾਂ, ਬਸ ਮਸ਼ੀਨ ਨੂੰ ਦੇਖ ਕੇ ਹੋਈ ਜਾਂਦੀ।
ਅੱਜ ਅੱਜ ਕੰਮ ਨੂੰ ਮਸ਼ੀਨਾਂ ਦੇਖ ਕੇ ਮੁੱਛਾਂ ਉੱਤੇ ਨੂੰ ਜਾਂਦੀਆਂ ਬਾਈ।
ਹਾਂ, ਮਸ਼ੀਨ ਨੂੰ ਦੇਖ ਕੇ ਪੂਰਾ ਤਗੜਾ ਬਾਈ।
ਸਿਸਟਮ ਬਹੁਤ ਤਕੜਾ ਇਹਨਾਂ ਦਾ ਵੀ, ਹਨਾ? ਹਨਾ ਜਿਹੜੀ
ਹਾਂ, ਨਾਭੇ ਦੇ ਵਿੱਚ SURINDERA ਦੀ ਗੱਲਬਾਤ ਓਕੇ ਆ।
ਹਾਂ ਉਹ
ਨਾਭੇ ਦੇ ਵਿੱਚ SURINDERA ਦੀ ਗੱਲਬਾਤ ਪੂਰੀ ਓਕੇ ਆ।
ਵੀ ਜਿੱਕਣਾ ਬੰਦੇ ਗਏ ਨੇ ਉੱਕਣੇ ਕਰਦੇ ਆ, ਹਨਾ? ਵੀ ਜਿੱਡੀ ਇੰਡਸਟਰੀ, ਮੈਂ ਕਹਿੰਦਾ ਪਰਲੇ ਵੇ ਕਿੱਲੇ 'ਚ ਪਲਾਟ ਲਾਤਾ, ਹਨਾ?
ਓਕੇ ਆ ਬਾਈ, ਓਕੇ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਇਹ ਹੈਗੀ ਪੇਂਟ ਬਾਈ, ਹਨਾ? ਜਿੱਥੇ ਪੇਂਟ ਹੁੰਦਾ, ਦੇਖੋ ਪੇਂਟ ਦੀ ਕੁਆਲਿਟੀ ਦੇਖੋ ਪਹਿਲਾਂ ਤੁਸੀਂ। ਮੈਂ ਕਹਿੰਦਾ ਵੀ ਸਿਰਾ ਹੀ ਲਾਇਆ ਪਿਆ ਰੰਗ ਵਾਲਾ ਤਾਂ। ਭੱਠੀ ਆਹ ਹੁੰਦਾ, ਇੱਥੇ ਹੁੰਦਾ ਬਾਈ ਭੱਠੀ ਪੇਂਟ, ਹਨਾ?
ਇਹਨੂੰ ਪਿੱਛੇ ਕਰਕੇ ਇਹਨੂੰ ਰੋਟਾਵੇਟ ਕਰ
ਆਹ ਇੱਥੇ ਪੇਂਟ, ਇਹਦੇ ਵਿੱਚ ਪੇਂਟ ਹੁੰਦਾ ਉਰੇ। ਆਹ ਦੇਖੋ ਬਾਈ, ਪੇਂਟ ਵਾਲਾ ਸਿਸਟਮ ਆ ਨਾ ਜਿਹੜਾ, ਇੱਥੇ ਪੇਂਟ ਹੁੰਦਾ ਮਸ਼ੀਨ ਨੂੰ ਆ ਕੇ।
ਪੱਟੀ
ਪੱਠੀ ਉਰੇ ਨਹੀਂ ਹੈਗੀ, ਪੱਠੀ ਤਾਂ ਗਾਹਾਂ ਏ।
ਅੱਛਾ, ਪੱਟੀ ਗਾ।
ਇਹ ਤਾਂ ਰੰਗ ਬਾਈ ਥੱਲੇ ਜਾਈ ਜਾਣਾ ਨਾਲ ਦੀ ਨਾਲ। ਇਹ ਨਹੀਂ ਹੈਗਾ ਖੁਸ਼ਪ੍ਰੀਤ, ਰੰਗ ਨਹੀਂ ਰਹਿਣਾ ਬਾਈ।
ਹਾਂ,
ਸਫਾਈ ਦੇਖ ਤੂੰ ਰੰਗ ਦੀ, ਹਨਾ?
ਬਹੁਤ ਅੱਛਾ।
ਮੈਂ ਕਹਿੰਦਾ ਟਰਾਲੀ ਟਰੂਲੀ ਨੂੰ ਇੱਕਣੇ ਮਰਾਵੇ, ਹਨਾ?
ਉਹ ਗਾਹਾਂ ਉੱਧਰ ਵੀ ਪਾਊਡਰ ਕੋਟਿੰਗ ਹੋ ਰਹੀ ਹੈ।
ਹਾਂ,
ਉਹ ਵੀ ਗਾਹਾਂ ਪਾਊਡਰ ਕੋਟਿੰਗ ਲਾ ਰਹੇ ਆ ਮਸ਼ੀਨ।
ਹਾਂ, ਕੌਣ?
ਉਹ ਸੌਲੀ ਵਾਲੇ।
ਅੱਛਾ, ਹਾਂ,
ਹੂੰ।
ਇਹ ਛੋਟੀ ਹੈ ਵੀਰੇ ਮਸ਼ੀਨ।
ਹਾਂ ਨਾ, ਕੁਆਲਿਟੀ ਵੀਰੇ, ਰੰਗ ਦੀ ਕੁਆਲਿਟੀ ਵਾਲੀ ਹੱਥ ਫੇਰੇ ਤੇ ਪਤਾ ਲੱਗਦਾ ਵੀ ਹਾਂ ਰੰਗ
ਇਹ 36 ਇੰਚੀ ਹੈ ਨਾ, ਰੰਗ ਦੀ ਕੁਆਲਿਟੀ ਬਹੁਤ ਆ ਬਾਈ।
ਜਿਵੇਂ ਆਹ ਦੇਖੋ ਨਾ ਤੁਸੀਂ, ਆਹ
ਹੋਇਆ।
ਹੁਣ ਕਈ ਵੀਰੇ ਆਪਣੇ ਬਾਈ ਕੰਫਿਊਜ਼ ਰਹਿੰਦੇ ਆ ਨਾ ਵੀ ਇਹ ਭੱਠੀ ਪੇਂਟ ਯਾਰ ਐਡੀ ਕਮੈਨ ਨੂੰ ਕਿੱਕਣ ਕਰਦੇ ਹੋਣਗੇ।
ਮਸ਼ੀਨਾਂ। ਹਾਂਜੀ ਹਾਂਜੀ। ਇਹ ਦੇਖੋ ਇਹਨੇ ਪੇਂਟ ਹੋ ਜਾਣਾ, ਪੇਂਟ ਤੋਂ ਬਾਅਦ ਉਹਦੇ ਅੰਦਰ ਹੈ।
ਅੱਜ ਤੁਹਾਨੂੰ ਭੱਠੀ ਪੇਂਟ ਦਿਖਾਉਣੇ ਅੱਜ। ਇੱਥੇ ਤੇ ਪੇਂਟ ਹੋ ਗਿਆ ਨਾ ਕੱਲਾ ਕੱਲਾ ਪਾਰਟ, ਉਹ ਪਿੱਛੇ ਤੇ ਆਈ ਜਾਂਦਾ ਲਾਈਨ ਦੇ ਉੱਤੇ ਪੇਂਟ ਆ ਕੇ। ਇੱਥੇ ਗਾਹਾਂ ਆਪਣੇ ਭੱਠੀ ਆ ਬਾਈ। ਇਹ ਉੱਕਣਾ ਭੱਠੀ ਨਹੀਂ ਹੁੰਦੀ ਜਿਵੇਂ ਆਪਾਂ ਨਾ ਸੋਚਦੇ ਨੇ ਵੀ ਕੋਲੇ ਵਾਲੀ ਭੱਠੀ ਜਾਂ ਹੀਟਰ ਵਾਲੀ।
ਇਹ ਭੱਠੀ ਹੈ ਵੀਰੇ।
ਇਹ ਭੱਠੀ ਹੈ, ਇਹਦੇ ਵਿੱਚ ਦਰਵਾਜ਼ਾ ਬੰਦ ਕਰ ਲੈਣਾ ਨਾ।
ਹਾਂ, ਇਹ ਬੰਦ ਹੋ ਜਾਣਾ, ਬੰਦ ਹੋ ਗਿਆ ਤੋਂ ਬਾਅਦ ਫਿਰ ਹੀਟ ਆਉਣੀ ਇੱਧਰ।
ਦਰਵਾਜ਼ਾ ਬੰਦ ਕਰਨ ਤੋਂ ਬਾਅਦ ਬਾਈ ਇੱਥੇ ਨਾ ਹੀਟ ਆ, ਇਹਦੇ ਵਿੱਚੋਂ ਹੀਟ ਜਾਣੀ ਆ। ਇਹਨੇ ਪੂਰਾ ਐਨ ਮਤਲਬ ਇੰਨਾ ਗਰਮ ਕਰ ਦੇਣਾ ਵੀ ਪੇਂਟ ਆ ਨਾ ਜਿਹੜਾ ਐਨ ਵੀਰੇ ਕਿੰਨਾ ਟੈਂਪਰੇਚਰ ਹੋ ਜਾਂਦਾ ਅੰਦਰ? ਮੈਂ
ਇਹ ਮੰਨ ਕੇ ਚਲੋ ਤੁਸੀਂ 250 ਤੱਕ ਚਲਾ ਜਾਂਦਾ ਜੀ।
250 ਟੈਂਪਰੇਚਰ, ਵਾਹ ਜੀ ਵਾਹ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਹਿਸਾਬ ਲਾ ਲਓ ਬਾਈ, 250 ਟੈਂਪਰੇਚਰ ਤਾਂ ਅੱਗ ਵਾਲੀਏ ਉਹਦੇ ਜਿੰਨਾ ਹੀ ਟੈਂਪਰੇਚਰ ਅੱਗੇ ਵਾਲ ਦਿੰਦੇ ਇੱਕ ਲੇਖੇ ਦੀ ਹਨਾ ਵੀ। ਉਹਦੇ ਬਾਅਦ ਚਲੋ ਪੇਂਟ ਜਿਹੜਾ ਪੱਕਦਾ ਤੇ ਉਤਰਨਾ ਤਾਂ ਕਿੱਥੇ ਹੈ ਇਹਨੇ, ਹਨਾ? ਚਾਹੇ ਪਾਣੀ ਪਈ ਜਾਵੇ, ਚਾਹੇ ਕੁਛ ਹੋਈ ਜਾਵੇ, ਉਤਰਨੇ ਦਾ ਤਾਂ ਇਹਦੇ ਕੋਲ ਫਿਰ ਉਹੀ ਨਹੀਂ ਹੈਗਾ, ਹਨਾ? ਉਹਦੇ ਬਾਅਦ ਫਿਰ ਆ ਗਈ ਜੀ ਆਪਣੀ ਲਾਈਨ ਤੇ ਗੱਡੀ ਤਿਆਰ ਹੋ ਕੇ। ਇੱਥੇ ਆਏ ਭੱਠੀ ਆ, ਉਹਦੇ ਉੱਪਰ ਲੱਗੇ ਬੜੇ ਬੜੇ ਹੀਟਰ। 250 ਦਾ ਟੈਂਪਰੇਚਰ ਚ ਮਸ਼ੀਨਾਂ ਦਾ ਪੇਂਟ ਆ, ਹਨਾ ਬਾਈ, ਜਿਹੜਾ 250 ਦਾ ਟੈਂਪਰੇਚਰ ਨਾਲ ਤਪਦਾ ਹੈ। 250 ਦਾ ਤਾਪਮਾਨ ਜਿਹਨੂੰ ਆਪਾਂ ਗਰਮੀ ਕਹਿ ਦਿੰਦੇ ਆ ਨਾ। ਆਹ ਦੇਖੋ ਇੱਧਰ ਪੂਰੀ ਜਿਹੜੀ ਵੀ ਉਹਦੇ ਬਾਅਦ ਇੱਥੇ ਆ ਕੇ ਇਹਦੀ ਫਿਟਿੰਗ ਹੈ ਜਿਹੜੀ ਹੈ ਨਾ, ਮੰਨ ਲਓ ਥ੍ਰੈਸ਼ਰ, ਗੈਰ ਡਰਮ। ਢਿੱਲੋਂ ਸਾਹਿਬ ਕਿਵੇਂ ਰਲ ਆ?
ਬਹੁਤ ਸੋਹਣਾ ਠੀਕ
ਹੈ ਜੀ,
ਠੀਕ ਠਾਕ ਹੈ। ਪਿੰਡ ਦੀ ਗੱਲ ਕਰੀਏ।
ਉਰੇ ਆ ਕੇ ਤਾਂ ਰੇਲ ਗੱਡੀਆਂ ਆਪਸ ਚ ਵੱਜਦੀਆਂ ਹੋਣਗੀਆਂ ਅੱਜ।
ਇਹ ਵੀ ਉਹੀ ਲਾਈਨ ਆ ਜਿਵੇਂ ਆਪਣੇ ਜਮਨਾ ਐਕਸਪ੍ਰੈਸ ਲਾਈਨ ਆ, ਉਹੀ ਆ।
ਇੱਥੇ ਆ ਕੇ ਬਾਈ ਪੇਂਟ ਹੈ ਨਾ, ਫਿਟਿੰਗ ਹੋਣ ਲੱਗ ਜਾਂਦੀ ਹੈ ਫਿਰ ਮਸ਼ੀਨ ਦੀ, ਜਿਹੜੀ ਮਾੜਾ ਮੋਟਾ ਸਮਾਨ ਆ ਜਿਹੜਾ ਨਾ। ਬਾਕੀ ਜਿੱਦਾਂ ਜਿੱਦਾਂ ਵੀ ਹੈ ਨਾ ਵਰਕਰ ਕੰਮ ਕਰਦਾ, ਜਿਵੇਂ ਉਹ ਲਾਈਨ ਤੇ ਉਹ ਉੱਥੇ ਨੂੰ ਜਾਣਾ ਇਹਨੇ, ਅੰਦਰ ਵਗ ਜਾਣਾ ਹਨਾ। ਜਿਹਦੀ ਇਹ ਉਰੇ ਜ਼ਿੰਮੇਵਾਰੀ ਸੀ, ਉਹਨੇ ਆਪਣੀ ਜ਼ਿੰਮੇਵਾਰੀ ਪੂਰੀ ਕਰਤੀ। ਥ੍ਰੈਸ਼ਰ ਪਾਤਾ, ਬਾਸਕਟ ਪਾਤੀ, ਉਹਦੇ ਬਾਅਦ ਆਪਣੇ ਨਾ ਗੈਡ ਡਰਮ ਵਾਲੀ ਪੁਲੀ ਫਿੱਟਰ ਵਾਲੀ ਪਾਤੀ, ਅਸੈਂਬਲੀ ਕਿਸ਼ਤੀਆਂ ਸਾਰੀਆਂ ਫਿੱਟ ਕਰਤੀਆਂ ਇੱਥੇ ਹੀ। ਇਹਦੇ ਬਾਅਦ ਹੁਣ ਜਿਹੜਾ ਗਾਹਾਂ ਵਾਲਾ ਪ੍ਰੋਜੈਕਟ ਆ ਨਾ, ਉਹ ਹੁਣ ਅਗਲੇ ਜਿਹੜੀ ਲਾਈਨ ਤੇ ਜਾਊਗੀ, ਅੱਗੇ ਬੰਦਿਆਂ ਦੀ ਜ਼ਿੰਮੇਵਾਰੀ ਆ, ਉਹ ਕਰਨਗੇ। ਅੱਡੇ ਟਰੈਕਟਰ ਰੱਖੇ ਹੋਏ ਆ ਸਮਾਨ ਚੱਕਣ ਵਾਸਤੇ ਹਨਾ। ਇਹ ਭੱਠੀ ਪੇਂਟ ਆ ਬਾਈ ਜਿਹੜਾ ਅੱਜ ਗਿੱਲ ਭੱਠੀ ਵਾਲਾ ਜਗਾੜ ਤਾਂ ਓਕੇ ਹੀ ਆ ਬਾਈ।
ਮੈਂ ਕਹਿੰਦਾ ਨਜ਼ਾਰੇ ਬੰਨੇ ਪਏ ਨੇ ਬਾਈ, ਰੂਹ ਖੁਸ਼ ਹੁੰਦੀ ਆ ਮਸ਼ੀਨ ਦੇਖ ਕੇ।
ਹਾਂ, ਮੂੰਹ ਦੇਖਦਾ ਵਿੱਚ ਨੂੰ।
ਜੇ ਪੈਸੇ ਲਾਉਣੇ ਨੇ ਤਾਂ ਬਾਈ ਮਸ਼ੀਨ ਤੇ ਲਾਓ, ਠੀਕ ਆ, ਹਾਂ SURINDERA ਤੇ ਲਾਓ ਜੇ ਪੈਸਾ ਲਾਉਣਾ।
ਹਾਂ ਵੀ SURINDERA ਤੇ ਲਾਓ, ਮੂੰਹ ਦੇਖਦਾ ਬਾਈ ਵਿੱਚ ਨੂੰ।
ਬਹੁਤ ਮੂੰਹ ਦੇਖ ਲਓ ਬਾਈ, ਮੂੰਹ ਦੇਖ ਲਓ, ਸਹੀ ਗੱਲ।
ਹਾਂ ਵਿਆਹ ਤਾਂ ਬਾਈ ਨਾ ਕਈ ਬੰਦੇ ਆਪਣੇ, ਮੈਂ ਵੀ ਮੇਰੇ ਮਨ 'ਚ ਵੀ ਇਹੀ ਡਾਊਟ ਦਾ ਹਨਾ ਵੀ ਭੱਠੀ ਪੇਂਟ ਯਾਰ ਐਡੀ ਕਮਾਈ ਨੂੰ ਕਿੱਕਣਾ ਕਰਦੇ ਹੋਣਗੇ, ਪਰ ਆਹ ਦੇਖ ਲਓ ਬਾਈ ਭੱਠੀ ਪੇਂਟ ਹੁੰਦਾ ਹਨਾ, ਸਿਰਾ ਹੀ ਲਾਤਾ। ਇਹਦੇ ਬਾਅਦ ਹੁਣ ਗਾਹਾਂ ਜਾਣੀ ਆ ਮਸ਼ੀਨ, ਉਹ ਉੱਥੇ ਜਾਣੀ ਆ। ਉਹਦੇ ਬਾਅਦ ਫਿਰ ਨਾ ਫਿਟਿੰਗ ਆ ਜਿਹੜੀ ਇਹਦੀ ਕੰਪਲੀਟ ਹੋ ਕੇ ਫੇਰ ਜਾ ਕੇ ਕਿਤੇ ਸੈੱਟ ਹੋਣਾ। ਆਹ ਨਾਸਟਰੀ ਹੈ ਇਹਦੀ, ਆਹ SMS ਵਾਲੇ ਰੂਲੇ ਬਣੇ ਪਏ ਆ। ਬਾਕੀ ਕੋਈ ਸਮਾਨ ਬਾਈ ਲੇਬਰ ਨੂੰ ਹਨਾ ਚੱਕਣ ਵਾਲਾ ਸੌਖਾ ਹੈ, ਸਿਰਫ ਫਿਟਿੰਗ ਕਰਨੀ ਆ। ਬਾਕੀ ਆਹ ਦੇਖੋ ਰੱਖੇ ਹੋਏ ਜਹਾਜ਼ ਘੋੜੇ, ਉੱਡਣੇ ਘੋੜੇ ਚੱਕ ਚੱਕ ਕੇ ਆਹ ਆਟੋ ਕਲੀਨਰ ਜਾਲੀਆਂ ਪਈਆਂ ਹਨਾ, ਬਸ ਇਹ ਚੱਕ ਚੱਕ ਕੇ ਇਹਨਾਂ ਨੇ ਸੈੱਟ ਕਰ ਕਰਕੇ ਬੰਦਿਆਂ ਨੇ ਨਟੇ ਕੱਢਣੇ ਸਿਰਫ। ਉਹ ਵੀ ਨਟਾਂ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਲਾਈਨਾਂ ਤੇ, ਉਹਦੇ ਅੰਦਰ ਲੱਗੀਆਂ ਹੋਈਆਂ ਮਸ਼ੀਨਾਂ, ਬਸ ਲਾਈਨਾਂ ਤੇ ਕੱਸ ਕੱਸ ਕੇ ਨਾ। ਚਲੋ ਫੇਰ ਮਿਲਾਂਗੇ ਹੁਣ ਅਗਲੀ ਵੀਡੀਓ 'ਚ, ਦਿਖਾਵਾਂਗੇ ਤੁਹਾਨੂੰ ਫੁੱਲ ਹਨਾ ਰਿਵਿਊ ਇਹਦਾ ਕੰਬਾਈਨ ਦਾ ਵੀ। ਅੱਜ ਭੱਠੀ ਪੇਂਟ ਦਾ ਜਿਹੜਾ ਡਾਟ ਦਾ ਆਪਣਾ ਉਹ ਹਨਾ ਤੁਹਾਨੂੰ ਦਿਖਾਇਆ, ਨਾਲੇ ਭੱਠੀ ਪੇਂਟ ਨਾਲੇ ਆਪ ਵੀ ਦੇਖਿਆ 250 ਦੇ ਟੈਂਪਰੇਚਰ 'ਚ। Thank you ਜੀ। ਮਸ਼ੀਨਾਂ ਸਾਰੀਆਂ ਨਿਕਲ ਗਈਆਂ। ਇੱਧਰ ਸਾਡੇ ਢਿੱਲੋਂ ਸਾਹਿਬ, ਕਿੱਦਾਂ ਬਾਈ ਢਿੱਲੋਂ?
ਐਨ ਬਾਗੋ ਬਾਗ।
ਹਾਂ
ਦਰਸ਼ਨ ਹੋਏ ਤੁਹਾਡੇ ਅੱਜ, ਬਹੁਤ ਟਾਈਮ ਬਾਅਦ ਮਿਲੇ ਆ ਬਾਈ।
ਉਹ ਦਰਸ਼ਨ ਦਿਖਾ ਦੇ ਵੀਰਾ। ਇੱਧਰ ਸਾਡਾ ਭੁੱਲਰ ਬਾਈ ਮੁੰਡੇ
ਰਿਪੇਅਰਾਂ ਚ ਉਲਝਿਆ ਰਹਿੰਦਾ,
ਕੱਲਾ ਨਿੰਦਰ ਰਹਿ ਗਿਆ।
ਵਾਲਾ, ਕਿੱਦਾਂ ਬਾਈ ਭੁੱਲਰ?
ਵਧੀਆ ਵਧੀਆ ਬਾਈ।
ਹਾਂ ਕਿੱਧਰ ਫਿਰਦਾ ਅੱਜ?
ਮੁੜ ਕੇ ਨੇ ਫੇਰ ਲੰਘ ਲੈਣਾ ਲੰਬੀਆਂ ਡਾਰੀਆਂ 'ਚ।
ਅੱਜ ਬਸ ਤੁਹਾਡੀ ਨਗਰੀ 'ਚ
ਇਹਨੇ ਬਾਈ ਸਾਡਾ ਏਰੀਆ ਦੇਖ ਲਿਆ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦੇਖ ਲਿਆ। ਇਹਦਾ ਹੁਣ ਦਿਲ ਨਹੀਂ ਦਿਖਦਾ ਬਾਈ, ਇਹਨੂੰ ਜੀ ਨਹੀਂ ਲੱਗਿਆ ਇਹਦਾ, ਹੁਣ ਗਿਆ ਨਾਲੇ ਜੀ ਨਹੀਂ ਲੱਗਿਆ ਇਹਦਾ ਆ ਕੇ।
ਇਹ ਬਾਈ ਇਹ ਏਰੀਆ ਮੈਨੇਜਰ ਆ ਬਾਈ ਇਹ।
ਤੇ ਤੁਸੀਂ ਮਗਰ ਫੋਨ ਕਰਕੇ ਸੱਦ ਲੈਂਦੇ ਹੋ।
ਇਹਨੇ ਨਿਊ ਹਾਲੈਂਡ ਮਸ਼ੀਨਾਂ ਰੱਖੀਆਂ ਇਹਨੇ।
ਨਾ ਪਤਾ ਮੈਨੂੰ ਬਾਈ।
ਹਾਂ
ਨਹੀਂ, ਤੁਸੀਂ ਮਗਰ ਮਗਰ ਫੋਨ।
ਹੁਣ ਕਿੱਧਰ ਦੀ ਤਿਆਰੀ ਇਹ ਤੋਂ ਬਾਅਦ? ਹੁਣ ਜੀਰੀ 'ਚ,
ਉਹ ਅਸੀਂ ਤਾਂ ਚੱਲਦੇ ਹੀ ਰਹਿੰਦੇ ਆ,
ਜੀਰੀ ਵੀ ਲੋਕਲ ਹੈ
ਜੀਰੀ ਲੋਕਲ, ਉਹ ਤੋਂ ਬਾਅਦ ਜੀਰੀ ਤੋਂ ਬਾਅਦ ਫਿਰ
2 ਮਹੀਨਿਆਂ ਦਾ। ਜੀਰੀ ਬਾਅਦ ਆਪਣਾ ਦੇਖਦੇ ਆ ਮਸ਼ੀਨ ਮਹਾਰਾਜ।
ਸਾਡੇ ਦਾ ਰੂਟ ਮਿੱਤਰਾ ਲੰਬੇ ਹੀ ਆ।
ਫਿਰ
ਸਾਡੇ ਯਾਰ ਮੇਰੇ ਯਾਰ ਭੁੱਲਰ ਦੇ ਤਾਂ ਰੂਟ ਲੰਬੇ ਆ, ਅਸੀਂ ਤਾਂ ਲੰਬੇ ਰੂਟਾਂ ਦੇ ਹੀ ਰਹਿੰਦੇ ਆ ਬਾਈ। ਹੈ ਭੁੱਲਰ ਕਿ ਨਹੀਂ
ਕੰਮ ਲੈਣਾ ਵੀ ਚਾਹੀਦਾ।
ਸਹੀ ਹੈ, ਇਹ ਤੋਂ ਬਾਅਦ ਕੰਮ ਸਾਰਾ ਸਾਲ ਚੱਲਦਾ ਹੈ।
ਨਹੀਂ ਕੰਮ ਦੇਖ ਇੱਕ ਹੈ, ਮਸ਼ੀਨਰੀ ਤੋਂ ਕੰਮ ਲੈਣਾ ਵੀ
ਲੋਕੀ ਕਹਿੰਦੇ ਯਾਰ ਹੋਲੈਂਡ ਕੁਆਲਿਟੀ ਤਾਂ ਹੀ ਚੈੱਕ ਹੋਊਗੀ,
ਗਿੱਲ? ਇਹਦਾ ਦਿਲ ਨਹੀਂ ਲੱਗਿਆ ਹੈਗਾ, ਦਿਲ ਆ ਗਿਆ ਫੇਰ ਅੱਜ।
ਆ ਦੇ ਲੈ। ਹੁਣ ਕੀ ਕਹਤਾ ਫੇਰ ਹੋਲੈਂਡ ਦੀ ਕੁਆਲਿਟੀ ਤੇ ਗੱਲ
ਹਾਂ ਕਿਆ
ਤਾਂ ਹੀ ਚੈੱਕ ਹੋਊਗੀ, ਆਪਾਂ ਪੂਰਾ ਸਾਲ ਚਲਾਵਾਂਗੇ ਉਹਨੂੰ।
ਕਿੰਨੇ ਦਾ ਕਰੈਂਕ ਹੈ?
ਥੋੜੀਆਂ ਸਸਤੀਆਂ 1 ਲੱਖ ਤੇ 10,000 ਦੀਆਂ ਦੀਆਂ।
ਕਰੈਂਕਾਂ ਨੇ
1 ਲੱਖ ਦੀਆਂ ਕਰੈਂਕਾਂ ਹੈਗਾ ਇਹਦਾ। ਹੈਂ ਭੁੱਲਰ? ਪਾਈਆਂ ਪਾਈਆਂ ਕਦੇ ਕਿ ਸਰ ਗਿਆ ਦਾ?
ਸਪੇਅਰ ਪਾਰਟ ਵੀ ਬਹੁਤ ਆ।
ਨਾ ਬਾ ਕਰਵਾਉਂਗਾ, 15,000 ਦੀਆਂ ਆਪਾਂ ਬਣਵਾਈਆਂ,
ਅੱਛਾ ਬਣਵਾ
ਅੱਛਾ ਦੇਸੀ ਬਣਵਾਈਆਂ।
ਬਣਵਾਤੀਆਂ।
ਉਹ ਤੇਰੇ ਉਹ ਕਿੰਨੇ ਰੇਡੀਏਟਰ ਕਿੰਨੇ ਦਾ?
ਉਹ ਮੈਨੂੰ 1.5 ਲੱਖ ਦੇ ਕਰੀਬ
ਬੱਲੇ ਬੱਲੇ ਰੇਡੀਏਟਰ ਕਮੈਨ ਦਾ
ਰੈਡੀ।
1.5 ਲੱਖ ਦਾ ਰੇਡੀਏਟਰ ਆ,
ਇੱਕ ਪਾਰਟ, ਇੱਕ ਪਾਰਟ, ਦੋ ਪਾਰਟ ਉਹਦੇ ਚ
ਅਮਰੀਕਾ ਦੇ ਟਰੱਕ 'ਚ ਰੇਡੀਏਟਰ ਆ ਉਹ।
ਅਮਰੀਕਾ ਦੇ ਟਰੱਕ ਦਾ ਉਹਨੇ ਦਾ ਮੈਡ ਇਨ ਮੈਕਸੀਕੋ।
ਜਿਹੜਾ ਉਹ ਇਹਦੇ ਪਰ ਆ ਕਮੈਨ।
ਹਾਂ, ਟਾਟਾ ਕੰਪਨੀ ਜਿਹੜਾ ਮੰਨ ਕੇ ਚੱਲੋ।
ਫਿਰ ਉਹਦੇ 'ਚ ਕੋਈ ਫਾਲਟ ਤਾਂ ਨਹੀਂ ਪਿਆ? ਠੀਕ ਹੈ, ਬਣਾ ਦਿਓ।
ਨਹੀਂ, ਬਿਲਕੁਲ ਠੀਕ ਹੈ ਵਧੀਆ।
ਵਧੀਆ।
ਨਹੀਂ, ਪਰ ਲਾਈਫ ਵੀ ਹੈ ਜੇ ਸਮਾਨ ਮਹਿੰਗਾ ਹੈ।
ਸਮਾਨ ਦੀ ਲਾਈਫ ਹੈਗੀ ਆ ਕੁਛ, ਜਿਹੜਾ ਮੰਨ ਕੇ ਚੱਲੋ ਹੁਣ।
ਪਤਾ ਕੀ ਹੈ, ਮੱਲੋ ਮੱਲੀ ਨਾ ਬੰਦਾ ਕੇਅਰ ਵੀ ਕਰੂਗਾ।
ਚੱਲੀਏ ਫਿਰ, ਗਿੱਲ ਬਾਈ ਆ ਗਿਆ, ਚੱਲੀਏ ਗਿੱਲ।
ਹਾਂਜੀ ਬਾਈ, ਹਾਂਜੀ ਹਾਂਜੀ।
ਹੋ ਗਈਆਂ 31 ਡਿਲੀਵਰੀ, ਹੁਣ ਰੋਡ ਤੇ ਜਾਂਦੀਆਂ ਦੇਖੀਏ ਕਰਾਂ।
ਮੈਂ ਕਹਿੰਦਾ ਨਜ਼ਾਰੇ ਬੰਨੇ ਪਏ ਨੇ, ਨਜ਼ਾਰੇ ਬੰਦੇ ਜੀ, ਨਜ਼ਾਰੇ।
ਹਾਂ, ਲਾਈਨਾਂ ਲੱਗੀਆਂ ਪਈਆਂ ਹੋਣੀਆਂ ਨਾ।
ਲਓ ਜੀ।
ਚਲੋ ਚੱਲਦੇ ਆਂ ਬਾਈ ਹੁਣ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਨਾ ਕਿਹੜਾ ਮੇਰਾ ਵੀਰ SURINDERA combine ਚਲਾਉਂਦਾ ਜਾਂ ਅੱਜ ਕਿਹਦੀ ਮੇਰੇ ਵੀਰ ਦੀ ਕੰਬਾਈਨ ਗਈ ਆ ਨਾ ਅੱਜ ਦੀ ਰੇਟ 'ਚ, ਕਿਉਂ ਬਾਹਰਲੇ ਸਟੇਟਾਂ ਦੇ ਵਿੱਚ ਵੀ ਆਪਣੇ ਵੀਡੀਓ ਨਾ ਬਹੁਤ ਦੇਖਦੇ ਆ ਬਾਈ। SURINDERA 930। ਚਲੋ ਬਾਈ ਚਲੋ, ਕਹਿੰਦੇ ਇਹਨਾਂ ਦੇ ਰੀਲਾਂ ਨਹੀਂ ਮੁੱਕਦੀਆਂ। ਚੱਲੀਏ ਚਾਚਾ।
ਹਾਂਜੀ, ਚਲੋ। ਕੱਟ ਲੈ ਹੁਣ, ਖੱਤ ਵੜ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਜੀ, ਵਧੀਆ। ਹਾਂਜੀ ਹਾਂਜੀ, ਵਧੀਆ।
ਬੜੇ ਖੁਸ਼ ਹੋ ਕੇ ਜਾ ਰਿਹਾ, ਮਸ਼ੀਨ ਨਿਕਲੀ ਲੱਗਦੀ ਅੱਜ ਮੈਨੂੰ। ਹੈਂ, ਅੱਜ ਤੇਰੇ ਹਾਲੇ ਹੋਰ ਵੀ ਅੰਦਰ ਆ ਨਾ ਬਾਈ, ਨਾਲ ਦੀ ਨਾਲ ਹੁਣ ਜਿਵੇਂ ਲੱਗ ਗਈਆਂ ਤਿਆਰ ਹੋਣ, ਉਹ ਦੇਖੋ ਅੰਦਰ। ਬਾਕੀ ਚਲੋ ਚੱਲਦੇ ਆ ਫਿਰ ਘਰ ਨੂੰ ਹੁਣ। ਨਾਭੇ ਆ ਗਏ ਤੇ ਨਾ, ਸੌਰੀ ਭਾਦਸੋਂ। ਇੱਥੇ ਬਾਈ ਰਿੰਪਾ ਕੰਬਾਈਨਾਂ ਦੇ ਸਟਿੱਕਰ ਆ ਨਾ ਬਣਾਉਂਦਾ। ਇੱਧਰ ਢਿੱਲੋਂ ਨਹੀਂ ਬਾਈ ਹੋ ਗਏ ਅਲੱਗ-ਅਲੱਗ। ਇਹ ਚੱਲੇ ਹੁਣ ਆਪਣੇ ਪਿੰਡ ਨੂੰ, ਅਸੀਂ ਹੁਣ ਚੱਲੇ ਆਪਣੇ ਪਿੰਡ ਨੂੰ। ਆਪਾਂ ਇੱਥੇ ਬਾਈ ਤੋਂ ਨਾ ਅੱਜ ਰਿੰਪੇ ਤੋਂ ਸਟਿੱਕਰ ਬਣਵਾਏ ਆ ਬਾਈ ਆਪਣੇ, ਹਨਾ, ਬੜੇ ਵਧੀਆ ਬਣਾਏ ਆ ਬਾਈ ਨੇ। ਠੀਕ ਆ ਢਿੱਲੋਂ ਬਾਈ, ਓਕੇ। ਚੱਲੀਏ ਗੱਲ।
ਹਾਂਜੀ ਬਾਈ, ਹਾਂਜੀ।
ਭੁੱਲਰ ਮੁੰਡੇ ਵਾਲਾ ਬਹਿ ਗਿਆ ਵਿੱਚ।
ਬਹਿ ਗਿਆ ਜੀ, ਬਹਿ ਗਿਆ।
ਆ ਗਿਆ, ਆ ਗਿਆ ਨੰਬਰ ਆ ਗਿਆ, ਆ ਗਿਆ।
ਹੈਂ, ਹੋਰ ਭੁੱਲਰ ਆਇਆ ਕਾਹਦੇ ਪਰ ਇਹ?
ਭੁੱਲਰ ਸਾਹਿਬ ਆਏ ਸੀਗੇ ਜਹਾਜ਼ ਤੇ, ਜਹਾਜ਼ ਤੇ ਆਏ ਨੇ ਇਹ।
ਹੈਂ, ਮੁੰਡਾ
ਤੁਸੀਂ ਟਿਕਟ ਕਿੱਥੇ ਦਿੰਦੇ ਹੋ?
ਨਾਭੇ ਦੀ ਟਿਕਟ
ਦੂਜੇ ਨਹੀਂ, ਦੂਜੇ ਦਿਨ ਫੋਨ ਕਰ ਦਿੰਦੇ ਹੋ ਕਿ ਆ ਜਾ।
ਸੁਸਤ ਰਹਿ ਵੀ ਆ ਜਾ, ਤੇਰਾ ਵੀ ਦਿਲ ਨਹੀਂ ਲੱਗਦਾ ਸਾਡੇ ਬਿਨਾਂ ਜਾ ਕੇ।
ਭੁੱਲਰ ਬਿਨਾਂ ਆਪਣਾ ਵੀ ਨਹੀਂ ਲੱਗਦਾ ਨਾ।
ਹੈਂ,
ਨਹੀਂ, ਦੂਜੇ ਦਿਨ ਫੋਨ ਕਰ ਦਿੰਦੇ ਆ ਜਾਗਾ।
ਚੱਲ ਕੋਈ ਨਹੀਂ, ਤਾਂ ਆਪਣੇ ਬੰਦੇ ਨੂੰ ਕਰ ਹੁੰਦਾ। ਉਹ ਇੱਥੇ ਦੁਨੀਆ ਬਥੇਰੀ ਫਿਰਦੀ, ਅਸੀਂ ਉਹਨਾਂ ਨੂੰ ਵੀ ਕਹਿੰਦੇ।
ਇਹਨੂੰ ਤਾਂ ਮੈਂ ਆਖਿਆ, ਮੈਂ ਕਿਹਾ ਰਾਤ ਰਾਤ ਨੂੰ ਆਉਂਗਾ, ਕਹਿੰਦਾ ਨਾ, ਮੈਂ ਤੜਕੇ ਆ ਜਾ।
ਦੇਖੀ ਮੂਹਰੇ ਸਕੂਲ ਲਾਈਟਾਂ ਵਾਲਾ।
ਇਹ ਬਿਨਾਂ ਲਾਈਟ ਤੋਂ ਇਹ ਵੀ ਲਾਈਟ ਤੋਂ ਬਹੁਤ ਸੋਹਣੇ ਬਣਾਤੇ, ਬਹੁਤ ਸੋਹਣੇ।
ਗਿੱਲ ਵਧੀਆ ਬਣਾਇਆ ਸਟਿੱਕਰ ਆ ਨਾ। ਹੈਂ, ਮੈਂ ਕਹਿੰਦਾ ਧੂੜ ਕੱਢਤੀ ਬਾਈ ਨੇ। ਅਦਲਾ ਪੰਜਾਬੀ 'ਚ ਵਧੀਆ ਲੱਗਦਾ ਬਾਈ,
ਤੂੰ ਅੰਗਰੇਜ਼ੀ ਚ ਲਿਖਾਉਣਾ ਛੋਟਾ ਜਿਹਾ ਨਾਲ।
ਉਹ ਅੰਗਰੇਜ਼ੀ 'ਚ ਵੀ ਲਿਖਾਇਆ।
ਨਾ ਪੰਜਾਬੀ ਚ ਵੀ ਨੇ, ਅੰਗਰੇਜ਼ੀ ਚ ਵੀ ਨੇ,
ਨਹੀਂ,
ਮਿਕਸ ਕੰਮ ਕਰਦੇ ਆ ਅਸੀਂ, ਮਿਕਸ।
ਮਿਕਸ।
ਨਹੀਂ ਨਹੀਂ, ਵੀਡੀਓ ਬਣਾਉਣੇ ਦੀ ਫੋਟੋ।
ਸਟਿੱਕਰ ਬਣਵਾਇਆ ਰੈਂਪੇ ਬਾਈ ਤੇ ਆਪਣੇ ਤੇ, ਬਹੁਤ ਸੋਹਣੇ ਬਣਾਏ ਆ ਹਨਾ ਗਿੱਲ।
ਬਹੁਤ ਸੋਹਣੇ ਜੀ, ਬਹੁਤ ਸੋਹਣੇ।
ਹੋਰ ਬਾਈ SURINDERA ਦੀ ਵੀਡੀਓ ਆ ਗਈ ਤੇ ਲਾ ਲਾਈਨ ਲੱਗੀ ਹੋਈ ਜਾਂਦੀ ਆ ਰੋਡ ਤੇ।
ਮੈਂ ਕਹਿੰਦਾ ਲਾਈਨ ਲਾਤੀ ਜੀ, ਲਾਈਨ।
ਹੈਂ
ਮਨ ਖੁਸ਼ ਕਰਤਾ ਹੈ, ਰੂਹ ਖੁਸ਼ ਹੁੰਦੀ ਆ ਦੇਖ ਕੇ।
ਹੈਂ
ਵਧੀਆ ਹੈ।
ਚਾਚਾ ਤੂੰ ਵੀ ਦੱਸ ਕੋਈ ਗੱਲਬਾਤ।
ਮੈਂ ਤਾਂ ਦੇਖ ਕੇ ਹੀ ਅੱਜ ਹੈਰਾਨ ਹੋ ਗਿਆ ਵੀ ਇੰਨੀਆਂ ਡਿਲੀਵਰੀ ਇਕੱਠਿਆਂ ਦੀ ਉਹ ਕਰਤੀ ਉਹਨਾਂ ਨੇ, ਧਮਾਕਾ ਹੀ ਕਰਤਾ।
ਇਕੱਠਾ ਮਹੀਨੇ ਦਾ ਭਾਂਗਾ ਪੂਰਾ ਹੀ ਇਕੱਠਾ ਕਰਤਾ ਹਨਾ,
ਹਾਂ, ਭਾਂਗਾ ਇਕੱਠਾ ਹੀ ਕੱਢਤਾ।
ਧਮਾਕਾ ਕਰਤਾ ਜੀ ਅੱਜ ਤਾਂ, ਇਹਨੂੰ ਧਮਾਕਾ ਕਹਿੰਦੇ ਆ ਵੀ।
ਧਮਾਕਾ ਹੀ ਆ ਬਾਈ, ਵਾਕਈ ਸਹੀ ਗੱਲ ਆ ਹਨਾ।
ਹਾਂ, ਧਮਾਕਾ ਹੀ। ਬੜੀਆਂ ਮਸ਼ੀਨਾਂ ਦੇਖੀਆਂ ਪਰ ਇੰਨੀਆਂ 31 32 ਕੰਬਾਈਨਾਂ ਕਦੇ ਨਹੀਂ ਨਿਕਲਦੀਆਂ ਦੇਖੀਆਂ ਇਕੱਠੀਆਂ, ਉਹ ਵੀ।
ਇਕੱਠੀਆਂ ਹਨਾ, ਪਰ ਗਿੱਲ ਆਪਾਂ ਵੀਡੀਓ 'ਚ ਦੇਖੀਆਂ ਪਰ ਨਿਕਲੀਆਂ ਅੱਜ ਦੇਖੀਆਂ ਇੰਨੀਆਂ।
ਹੈਲੋ, ਆ ਗਏ ਮੈਂ ਵੀ ਭਾਰਤੋਂ ਆ ਗਏ।
ਚਲੋ ਚੱਲਦੇ ਆ ਜੀ ਘਰ ਨੂੰ ਫਿਰ।
ਹਾਂ।